ਪੈਕਿੰਗ ਆ ਜੀ, ਇਹ 270 ਰੁਪਏ ਕਿਲੋ, ਇਹ ਜੋਤ ਵਗੈਰਾ ਲਈ ਆ।
ਯਾਰ ਉਹ ਇਹ ਕਾਹਦਾ ਇੰਨਾ ਫਰਕ ਆ?
ਭਾਜੀ, ਜਿਹੜੇ ਹੁਣ ਜਿੰਨੇ ਪੰਡਤ ਦਾ ਕੋਈ ਹਵਨ ਕਰਾਉਣ ਜਾਂਦਾ ਜਾਂ ਕੋਈ ਜੋਤਾਂ ਜਗਾਉਂਦਾ, ਹੁਣ ਸਾਡੇ ਇੱਥੇ ਸਾਰੇ ਜਿੰਨੇ ਆ ਉਹ ਆਪਣੇ ਘਰ, ਅਸੀਂ ਆਪਣੇ ਘਰੇ ਜੋਤ ਲਈ ਆਹ ਵਰਤਦੇ ਆ।
ਨਹੀਂ, ਮੰਨ ਲਓ ਇਹ ਖਾ ਨਹੀਂ ਸਕਦੇ ਆਪਾਂ।
ਨਹੀਂ ਭਾਜੀ, ਪਤਾ ਗੱਲ ਕੁਆਲਿਟੀ ਦਾ ਫਰਕ ਆ। ਹੈਗਾ ਦੇਸੀ ਘੀ ਆ ਉਹ ਵੀ, ਕੁਆਲਿਟੀ ਮਤਲਬ ਕਿ ਉਹ ਜੋਤਾਂ ਜਿੱਦਾਂ ਕੋਈ ਹਵਨ ਕਰਾਉਂਦਾ ਉਹਦੇ 'ਚ ਯੂਜ਼ ਹੁੰਦਾ।
ਪਰ ਉਹਦੀ ਕੁਆਲਿਟੀ ਪਰ ਯਾਰ ਇਹਦੇ ਵਿੱਚ ਤਾਂ ਆਪਾਂ ਨੂੰ ਮੰਨ ਲਓ ਜੇ ਹਵਨ ਤਾਂ ਆਪਣੀ ਜ਼ਿਆਦਾ ਸ਼ਰਧਾ ਚਾਹੀਦੀ ਖਾਣ ਨਾਲੋਂ।
ਹਾਂਜੀ ਸੁਧੀਰ ਸਾਹਿਬ, ਅੱਜ ਘੇ ਦਾ ਡੱਬਾ ਚੁੱਕ ਕੇ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ? ਕੀ ਅੱਜ ਨਵੀਂ ਕੱਢ ਕੇ ਲੈ ਕੇ ਆਏ ਗੁੱਥੀ ਜੀ?
ਮੈਸੇਜ ਕੁਛ ਨਹੀਂ ਜੀ, ਨੂਰਮਹਿਲ ਸਮੇਤ ਸਾਰੇ ਪੰਜਾਬ 'ਚ ਹੀ ਹਾਲ ਹੈ, ਪਰ ਨੂਰਮਹਿਲ ਮੇਰਾ ਸ਼ਹਿਰ ਆ। I love my Nurmahal. ਨੂਰਮਹਿਲ ਦੇ ਵਿੱਚ ਜਿਹੜਾ ਮਿਲਾਵਟੀ ਸਮਾਨ ਆ ਬਹੁਤ ਵੱਡੀ ਤਾਦਾਦ 'ਚ ਵਿਕ ਰਿਹਾ, ਜਿਨ੍ਹਾਂ 'ਚ ਖਾਸ ਤੌਰ ਤੇ ਨਕਲੀ ਪਨੀਰ, ਸੌਸਸ ਜਿਹੜੀਆਂ ਬਾਜ਼ਾਰ ਸਾਡੇ ਬੱਚੇ ਰੋਜ਼ ਫਾਸਟ ਫੂਡ ਨਾਲ ਖਾਂਦੇ ਆ। ਇਹ ਨਾਲ ਸਭ ਤੋਂ ਮਾੜੀ ਗੱਲ ਜਿਹੜੀ ਆ ਵੀ ਜਿਹਨੂੰ ਦੇਸੀ ਘਿਓ ਕਹਿੰਦੇ ਆ, ਉਹ ਵੀ ਦੇਸੀ ਘੇ ਨੁਮਾ ਇੱਕ ਵਸਤੂ ਵਿਕਦੀ ਆ। ਜਿੱਥੇ ਤੁਸੀਂ ਬਾਜ਼ਾਰ 'ਚੋਂ ਅਸਲੀ ਲੈਣਾ ਤਾਂ ਤੁਹਾਨੂੰ ਉਹ 700 ਰੁਪਏ ਤੋਂ ਲੈ ਕੇ 1000 ਰੁਪਏ ਕਿਲੋ ਤੱਕ ਮਿਲੇਗਾ। ਪਰ ਇੱਕ ਇੱਦਾਂ ਦੇ ਘਿਓ ਆ, ਇੱਦਾਂ ਦੇ ਡੱਬਿਆਂ 'ਚ ਮਿਲਦੇ ਤੁਹਾਨੂੰ, ਉਹ ਨਕਲੀ ਉੱਪਰ ਲਿਖਿਆ ਦੇਸੀ ਘਿਓ ਜ਼ਰੂਰ ਲਿਖਿਆ, ਪਰ ਇਹ 260 ਰੁਪਏ 'ਚ ਪਰਚੂਨ ਮਿਲਦਾ ਤੇ 180 ਰੁਪਏ 'ਚ ਥੋਕ 'ਚ ਮਿਲਦਾ। ਉੱਪਰ 550 ਲਿਖਿਆ। ਕਈ ਵਿਚਾਰੇ ਠਗੇ ਵੀ ਜਾਂਦੇ ਆ ਸਾਡੇ ਲੋਕ, ਪਰ ਸਿਹਤ ਮਹਿਕਮਾ, ਸਰਕਾਰ, ਪ੍ਰਸ਼ਾਸਨ ਸਭ ਬਿਲਕੁਲ ਸੁੱਤੇ ਪਏ ਆ। ਜੇ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਜਿੱਦਾਂ ਪੰਜਾਬ ਸਰਕਾਰ ਨੇ ਹੁਣ ਛੇੜਿਆ, ਤਾਂ ਜੇ ਇੱਦਾਂ ਦਾ ਮਿਲਾਵਟੀ ਸਮਾਨ ਦੇ ਵਿਰੁੱਧ ਵੀ ਯੁੱਧ ਛੇੜਨ ਤਾਂ ਸਾਡਾ ਜਿਹੜਾ ਪੰਜਾਬ ਦਾ ਬੱਚੇ, ਪੰਜਾਬ ਦਾ ਯੂਥ ਉਹ ਜ਼ਰੂਰ ਬਚ ਸਕਦਾ, ਕਿਉਂਕਿ ਬੱਚਿਆਂ ਨੇ ਸਿਹਤਮੰਦ ਵਾਸਤੇ ਚੀਜ਼ਾਂ ਖਾਣੀਆਂ, ਪਰ ਇਹ ਚੀਜ਼ ਸੌਦੇ ਸਾਰੇ ਜਿਹੜੇ ਨਕਲੀ ਮਿਲਦੇ। ਇਹ ਜਿਹੜਾ ਦੇਸੀ ਘਿਓ ਨਾ, ਦੇਸੀ ਘਿਓ ਨੁਮਾ ਚੀਜ਼ ਹੈਗੀ, ਦੇਸੀ ਘਿਓ ਨਹੀਂ, ਇਹ ਤਾਂ ਸਾਡੇ ਧਾਰਮਿਕ ਕੰਮਾਂ 'ਚ ਵੀ ਵਰਤ ਹੁੰਦਾ। ਉਹ ਕਹਿ ਕੇ ਵੇਚਦੇ ਨੇ ਜੋਤ ਬੱਤੀ ਵਾਲਾ ਘਿਓ ਜ਼ਰੂਰ ਦੇ ਦਿਓ ਜੀ। ਹੁਣ ਜੋਤ ਬੱਤੀ ਵਾਲਾ ਘਿਓ ਜਿਹੜਾ ਹੈਗਾ ਉਹ ਕਿੰਨੀ ਵੱਡੀ ਉਸ ਧਰਮ ਦੇ ਨਾਲ ਵੀ ਸਾਡੇ ਜਿਹੜੇ ਲੋਕ ਚਾਹੇ ਹਿੰਦੂ ਨੇ, ਚਾਹੇ ਸਿੱਖ ਨੇ ਜਾਂ ਕੋਈ ਹੋਰ ਧਰਮ ਦੇ ਲੋਕ ਨੇ, ਅਸੀਂ ਦੇਸੀ ਘਿਓ ਨਾਲ ਜੋਤ ਬੱਤੀ ਧੂਫ ਕਰਦੇ ਹਾਂ, ਪਰ ਉਹ 'ਚ ਵੀ ਇਹ ਪ੍ਰਯੁਕਤ ਹੁੰਦਾ। ਔਰ ਸੂਤਰਾਂ ਮੁਤਾਬਕ ਜਿਹੜਾ ਇਹ ਘਿਓ ਦੇ ਵਿੱਚ ਚਰਬੀ ਵੀ ਹੋ ਸਕਦੀ ਹੈ, ਚਰਬੀ ਤੋਂ ਬਣਿਆ ਹੁੰਦਾ, ਪਰ ਇਹਨਾਂ ਤੋਂ ਬਚੋ। ਮੈਂ ਤਾਂ ਇਹੀ ਸੰਦੇਸ਼ ਦਿੰਦਾ, ਤੁਸੀਂ ਮੀਡੀਆ ਵਾਲੇ ਲੱਗੇ ਹੋ ਤੇ ਚੈਨਲਾਂ ਵਾਲਿਆਂ ਨੂੰ ਮੈਂ ਜ਼ਰੂਰ ਸਲੂਟ ਕਰਦਾ, ਪੱਤਰਕਾਰਾਂ ਨੂੰ, ਜਿਹੜੇ ਤੁਸੀਂ ਇੱਦਾਂ ਦੇ ਮੁੱਦੇ ਬਾਰ-ਬਾਰ ਚੁੱਕਦੇ ਹੋ, ਤੇ ਤਾਂ ਕਿ ਸਾਡਾ ਨਰੋਆ ਸਮਾਜ ਜਿਹੜਾ ਇਹ ਬਚੇ, ਸਾਡੇ ਬੱਚੇ, ਸਾਡਾ ਯੂਥ, ਸਾਡੇ ਬਜ਼ੁਰਗ ਬਚਣ, ਜਿਨ੍ਹਾਂ ਨੇ ਘਿਓ ਜਿਹੜਾ ਇਸ ਤਰ੍ਹਾਂ ਦਾ ਉਹਨਾਂ ਨੂੰ ਨਾ ਮਿਲ ਸਕੇ। ਤੁਸੀਂ ਆਵਾਜ਼ ਬਣਦੇ ਹੋ, ਤੁਹਾਨੂੰ ਸਲੂਟ ਕਰਦੇ ਹਾਂ। ਇਸ ਤਰ੍ਹਾਂ ਹੀ ਆਈ ਲਵ ਮਾਈ ਸੁਸਾਇਟੀ।